ਬਹੁਤ ਹੀ ਪ੍ਰਸਿੱਧ ਮੰਡੀ ਖਰਬੂਜੇ ਤੇ ਹਦਵਾਣੇ ਦੀ, ਇਹ ਹੈ ਰੂਪੇਵਾਲ ਪਿੰਡ। ਇਹ ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਖਰਬੂਜੇ ਹਦਵਾਣੇ ਦੀ। ਅੱਜ ਮੰਡੀ ਬਹੁਤ ਘਟ ਗਈ ਆ, ਲੋਕ ਖਾਣੋਂ ਹਟ ਗਏ ਜਾਂ ਤੁਸੀਂ ਵੇਚਣ ਵਾਲੇ ਘਟ ਗਏ ਜਾਂ ਜਾਂ ਕਿਸਾਨ ਪੈਦਾ ਨਹੀਂ ਕਰ ਰਿਹਾ, ਪ੍ਰੋਬਲਮ ਕਿੱਥੇ ਹੈ ਜੀ?
ਹਾਂਜੀ। ਜਿਹੜਾ ਨਾ ਕਿਸਾਨ ਆ, ਕਿਸਾਨ ਜਿਹੜਾ ਕਿਸਾਨ ਨਹੀਂ ਰਿਹਾ ਉਹ ਜਿਹੜਾ ਸੀਗਾ ਪਹਿਲਾਂ।
ਹੂੰ ਹੂੰ
ਪਹਿਲਾਂ ਧਰਤੀ ਨਾਲ ਜੁੜਿਆ ਸੀ, ਹੁਣ ਦਵਾਈਆਂ ਜ਼ਹਿਰਾਂ ਨਾਲ ਜੁੜ ਗਿਆ।
ਹੂੰ
ਉਹਦਾ ਵੇਚਣ ਨਹੀਂ ਆਉਂਦੇ ਸੱਠ ਪਰਸੈਂਟ ਭਈਏ।
ਲੇਬਰ ਲੱਗੀ ਆ ਜ਼ਿਆਦਾ, ਜਾਣੀ ਕੰਪਲੀਟਲੀ ਲੇਬਰ ਦੇ ਉੱਤੇ ਸੁੱਟ ਦਿੱਤਾ।
ਹਾਂ, ਲੇਬਰ ਵੀ ਵੇਚੇ ਲੋਕੀ ਸੱਠ ਪਰਸੈਂਟ ਲੇਬਰ ਦੇ ਉੱਤੇ ਸਿਰਿਆ ਹੋਇਆ ਜੀ।
ਹਾਂਜੀ।
ਇਹ ਇਹ ਮਾਲ ਇਦਾਂ ਦਾ ਜੇ ਵਪਾਰੀ ਭਰ ਕੇ ਲੈਂਦੇ ਵੱਡੀਆਂ ਗੱਡੀਆਂ, ਦਸ ਦਸ ਟਨ, ਪੰਦਰਾਂ ਪੰਦਰਾਂ ਟਨ ਭਰ ਲੈਂਦੇ ਆ, ਤੇ ਸਾਡੇ ਪੱਲੇ ਆਏ ਪੈਂਦਾ ਇਹੋ ਜਿਹਾ ਆਹ ਸੁੰਡੀ ਵਾਲਾ।
ਹੂੰ ਹੂੰ ਹੂੰ
ਇਹ ਵਧੀਆ ਮਾਲ ਜਿਹੜਾ ਇਹ ਉੱਪਰ ਕਰ ਦਿੰਦੇ ਆ, ਇਹਨੂੰ ਇਹਨੂੰ ਪਲਟੀ ਕਰ ਦਿੰਦੇ ਆ।
ਇਹਨੂੰ ਪਲਟੀ ਕਰਕੇ ਥੱਲੇ ਰੱਖ ਦੇਣਾ।
ਥੱਲੇ ਹੁੰਦਾ ਹੈ ਸਭ ਤੋਂ ਥੱਲੇ।
ਅੱਛਾ।
ਕਿੰਨੇ ਉੱਤੇ ਚੱਕਾਂਗੇ।
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਖਰਬੂਜੇ ਹਦਵਾਣੇ ਦੀ।
ਹਾਂ
ਇਹ ਮੇਰੇ ਤਾਇਆ ਜੀ ਨੇ ਸ਼ੁਰੂ ਕਰਵਾਈ ਹੋਈ ਆ। ਚਾਰ ਪੰਜ ਸਾਲ ਪਹਿਲਾਂ ਇਹਨੂੰ ਇੱਕ ਨਾ ਬਹੁਤ ਸਟਾਰਟਿੰਗ ਵਿੱਚ ਹੀ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ ਸੀਗਾ, ਗੜੇ ਪਏ ਸੀਗੇ ਬਹੁਤ ਜ਼ਿਆਦਾ, ਕਿ ਮਤਲਬ ਜਿਨ੍ਹਾਂ ਨੇ ਸੌ ਸੌ ਕਿੱਲਾ ਵੀ ਲਾਇਆ ਸੀ ਉਹਨਾਂ ਦੀ ਬਿਲਕੁਲ ਤਬਾਹ ਹੋ ਗਈ ਸੀ ਉਹ ਜ਼ਮੀਨ।
ਹਾਂ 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 ਓਕੇ।
ਤੇ ਵੀ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੋਵੇ, ਆਪਾਂ ਆਲ ਓਵਰ ਇੰਡੀਆ ਸਪਲਾਈ ਵੀ ਕਰਦੇ ਹਾਂ।
ਆਪਣੇ ਕੋਲ ਜੀ ਉਹ ਮਧੂ ਆ ਸਟਾਰਟਿੰਗ ਤੇ ਤੇ ਹਾਂਜੀ, ਆਹ ਧਾਰੀ ਵਾਲਾ ਜਿਹੜਾ ਇਹਨੂੰ ਪਚਾਨਵੇਂ ਕਹਿੰਦੇ ਆ ਜੀ।
ਅੱਛਾ, ਮਧੂ ਆ। ਹਾਂ, ਇਹ ਪਚਾਨਵੇਂ ਹੋ ਗਿਆ।
ਤੇ ਹਾਂਜੀ, ਇਹ ਆਪਣੇ ਕੋਲ ਬੋਬੀ ਖਰਬੂਜਾ ਵਾ, ਇੱਕ ਆਹ ਗੋਲਡਨ ਆ ਜੀ, ਇੱਕ ਆਪਣੇ ਕੋਲ ਗੋਲਡਨ ਆ।
ਹਾਂ, ਬੌਬੀ। ਅੱਛਾ, ਗੋਲਡਨ ਵੀ ਹੈਗਾ।
ਹਾਂਜੀ ਜੀ ਜੀ ਇਹਦੇ ਕਾਫੀ ਕਿਸ ਹਾਂਜੀ ਕਿਸਮਾਂ ਦੇ ਵਿੱਚ ਹੈਗਾ ਜੀ।
ਅੱਛਾ, ਤੁਸੀਂ ਕਾਫੀ ਵੈਰਾਈਟੀਆਂ ਰੱਖੀਆਂ ਨੇ।
ਇਹ ਆਪਣੇ ਕੋਲ ਸੈਂਚਲੀ ਆ ਜੀ।
ਹਾਂ, ਇਹ ਸੈਂਚਰੀ ਹੋ ਗਿਆ ਤੁਹਾਡਾ। ਲਓ ਜੀ, ਇਹ ਹੈ ਸਾਡੇ ਇਲਾਕੇ ਦੀ, ਸਾਡੇ ਦੁਆਬੇ ਦੇ ਵਿੱਚ ਬਹੁਤ ਹੀ ਪ੍ਰਸਿੱਧ ਮੰਡੀ ਖਰਬੂਜੇ ਤੇ ਹਦਵਾਣੇ ਦੀ। ਇਹ ਹੈ ਰੂਪੇਵਾਲ ਪਿੰਡ, ਸੀਚੇਵਾਲ ਦੇ ਬਿਲਕੁਲ ਨਾਲ ਹੀ ਰੂਪੇਵਾਲ ਆ। ਤੇ ਆਹ ਜਿਹੜੀ ਸੜਕ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹੈ ਨਕੋਦਰ ਤੋਂ ਜਿਹੜਾ ਸੁਲਤਾਨਪੁਰ ਜਾਂ ਲੋਹੀਆਂ ਨੂੰ ਰੋਡ ਜਾਂਦਾ ਆ, ਠੀਕ ਹੈ ਜੀ, ਉਹ ਰੋਡ ਆ ਇਹ, ਉਹਦੇ ਤੇ ਇਹ ਪਿੰਡ ਪੈਂਦਾ ਤੇ ਉਹਦੇ ਤੇ ਇਹ ਮੰਡੀ ਜਿਹੜੀ ਹੈਗੀ ਆ ਖਰਬੂਜੇ ਹਦਵਾਣੇ ਦੀ ਮੰਡੀ।
ਲੋਹੀਆਂ।
ਕਿਸੇ ਵੇਲੇ ਇਹ ਬਹੁਤ ਹੀ ਵੱਡੀ ਮੰਡੀ ਮੰਨੀ ਜਾਂਦੀ ਸੀ। ਲੋਕ ਕਹਿੰਦੇ ਸੀ ਕਿ ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਖਰਬੂਜੇ ਹਦਵਾਣੇ ਦੀ। ਤੇ ਸੱਚ ਜਾਣਿਓ, ਤਕਰੀਬਨ ਮਲਸੀਆਂ ਤੋਂ ਉਰੇ ਥੋੜਾ ਜਿਹਾ ਆ ਕੇ ਉਹ ਧੁਰ ਸੀਚੇਵਾਲ ਤੱਕ ਚਲੇ ਜਾਈਏ ਤੇ ਸਾਹ ਨਹੀਂ ਸੀ ਆਉਂਦਾ ਹੁੰਦਾ, ਇਸ ਰੋਡ ਦੇ ਉੱਤੋਂ ਲੰਘ ਨਹੀਂ ਸੀ ਹੁੰਦਾ ਹੁੰਦਾ। ਪਰ ਅੱਜ ਇਹ ਜਿਹੜੀ ਮੰਡੀ ਆ, ਇਹ ਬਹੁਤ ਸੁੰਨੀ ਪਈ ਆ, ਬਹੁਤ ਘੱਟ ਇੱਥੇ ਵੇਚਣ ਵਾਲੇ ਨੇ ਤੇ ਬਹੁਤ ਘੱਟ ਹੀ ਇੱਥੇ ਇਸ ਵਕਤ ਖਰੀਦਣ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਸ਼ੁਭ ਨਾਮ ਤੁਹਾਡਾ?
ਅਮਰਜੀਤ ਸਿੰਘ ਜੀ, ਸੀਚੇਵਾਲ ਤੋਂ।
ਕਿਹੜੀ ਜਗ੍ਹਾ ਤੋਂ ਆ ਤੁਸੀਂ? ਅੱਛਾ, ਤੁਸੀਂ ਸੀਚੇਵਾਲ ਤੋਂ ਆ ਜੀ, ਠੀਕ ਆ।
ਹਾਂਜੀ,
ਬਾਈ, ਕਦੋਂ ਤੋਂ ਕਰ ਰਹੇ ਆ ਇਹ ਕੰਮ ਜਿਹੜਾ ਖਰਬੂਜੇ ਹਦਵਾਣੇ ਦਾ?
ਮੈਨੂੰ ਘੱਟ ਤੋਂ ਘੱਟ ਦਸ ਸਾਲ ਹੋ ਗਏ।
ਤੁਸੀਂ ਖੁਦ ਉਤਪਾਦਨ ਕਰਦੇ ਇਹਦਾ ਜਾਂ ਤੁਸੀਂ ਖਰੀਦਦੇ ਕਿਸਾਨ ਤੋਂ ਇਹ ਵੇਚਦੇ?
ਨਹੀਂ, ਖਰੀਦ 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 ਕੇ ਵੇਚੀ।
ਠੀਕ ਆ। ਕਿਸੇ ਵੇਲੇ ਇਹ ਬਹੁਤ ਜ਼ਿਆਦਾ ਰਸ਼ ਹੁੰਦਾ ਸੀ, ਅੱਜ ਮੰਡੀ ਬਹੁਤ ਘਟ ਗਈ ਆ।
ਹਾਂਜੀ,
ਬਹੁਤ ਘਟ ਗਏ। ਲੋਕ ਖਾਣੋਂ ਹਟ ਗਏ ਜਾਂ ਤੁਸੀਂ ਵੇਚਣ ਵਾਲੇ ਘਟ ਗਏ ਜਾਂ ਜਾਂ ਕਿਸਾਨ ਪੈਦਾ ਨਹੀਂ ਕਰ ਰਿਹਾ, ਪ੍ਰੋਬਲਮ ਕਿੱਥੇ ਹੈ?
ਹਾਂਜੀ, ਇਹ ਇੱਦਾਂ ਵੀਰ ਜੀ, ਜਿਹੜਾ ਨਾ ਕਿਸਾਨ ਆ, ਕਿਸਾਨ ਜਿਹੜਾ ਕਿਸਾਨ ਨਹੀਂ ਰਿਹਾ ਉਹ ਜਿਹੜਾ ਸੀਗਾ ਪਹਿਲਾਂ।
ਜੀ। ਹੂੰ ਹੂੰ
ਪਹਿਲਾਂ ਧਰਤੀ ਨਾਲ ਜੁੜਿਆ ਸੀ, ਹੁਣ ਦਵਾਈਆਂ ਜ਼ਹਿਰਾਂ ਦੇ ਨਾਲ ਜੁੜ ਗਿਆ।
ਹੂੰ
ਇਹ ਜਿਹੜੀ ਫਸਲ ਆ ਨਾ, ਇਹਨੂੰ ਜੇ ਸਹੀ ਪਾਲ ਗਏ, ਇਹਨੂੰ ਗੋਡੀ ਮਤਲਬ ਇਹਦੀ ਤੇ ਮਿਹਨਤ ਬਹੁਤ ਹੁੰਦੀ ਆ।
ਜੀ। ਹਾਂਜੀ। ਹੂੰ
ਜ਼ਿਮੀਂਦਾਰ ਮਿਹਨਤ ਕਰਨ ਨੂੰ ਹਟ ਗਿਆ। ਇਹ ਸਾਰਾ ਕੁਝ ਜਿਹੜਾ ਆ ਜ਼ਿਮੀਂਦਾਰ ਖਤਮ ਕਰੀ ਜਾਂਦਾ ਆ। ਜ਼ਿਮੀਂਦਾਰ ਜੁੜ ਗਿਆ ਇੱਕ ਦਵਾਈਆਂ ਦੇ ਨਾਲ। ਇਹ ਦੇਸੀ ਸੀਗੀ, ਇਹ ਇੱਕ ਦਵਾ ਸੀਗੀ।
ਜੀ। ਹੂੰ
ਹਦਵਾਣਾ ਖਰਬੂਜਾ ਜਿਹੜਾ ਇੱਕ ਬੰਦੇ ਦੀ ਖੁਰਾਕ ਸੀਗੀ, ਬਹੁਤ ਵਧੀਆ ਚੀਜ਼ ਆ ਇਹ।
ਹਾਂਜੀ, ਬਿਲਕੁਲ ਬੋਲ ਬਿਲਕੁਲ।
ਪਰ ਇਹ ਖਤਮ ਕਰਤਾ, ਦਵਾਈਆਂ ਦੇ ਵਿੱਚ ਹੀ ਰਹਿਣ ਦਿੱਤਾ। ਆਪ ਪਰਵਰਿਸ਼ ਕਰਨ ਨੂੰ ਹਟ ਗਏ, ਆਪ ਚਿੱਟੇ ਕੁੜਤੇ ਪਜਾਮੇ ਸਮਾ ਲਏ, ਵੱਡੀਆਂ ਗੱਡੀਆਂ ਲੈ ਲਈਆਂ।
ਹੂੰ
ਕਮਾਈ ਬਹੁਤ ਹੈ ਇਹਦੇ ਵਿੱਚ, ਡੇਢ ਡੇਢ ਲੱਖ ਰੁਪਏ ਦਾ ਕਿੱਲੇ ਦਾ ਨਿਕਲ ਆਉਂਦਾ, ਦੋ ਦੋ ਲੱਖ ਦਾ।
ਹੂੰ
ਇਹਦੀ ਤੇ ਉੱਤੇ ਖਰਚਾ ਆ, ਤੜਾਈ ਤੇ ਕਰ ਲੇਬਰ ਵੀ ਚਾਹੀਦੀ ਆ, ਸਾਰਾ ਕੁਝ ਚਾਹੀਦਾ।
ਜੀ।
ਲੇਬਰ ਜਿਹੜੀ ਆ ਉਹ ਲੱਭ ਨਹੀਂ ਰਹੀ ਮੁੜ ਕੇ।
ਹੂੰ
ਤੋੜਨ ਨੂੰ ਤੋੜਨਾ ਔਖਾ, ਗੱਡੀ 'ਚ ਲੋਡ ਕਰਨਾ ਔਖਾ।
ਮੈਂ ਪਿਛਲੇ ਦਿਨੀ ਵੀਡੀਓ ਕੀਤੀ ਕਿਸਾਨਾਂ ਨਾਲ, ਬਈ ਮੈਂ ਉਹ ਇੱਕ ਐਵਰੇਜ ਦੱਸ ਬੈਠਾ ਵੀ ਲੱਖ ਰੁਪਈਏ ਤੋਂ ਲੈ ਕੇ ਡੇਢ ਡੇਢ ਲੱਖ ਰੁਪਈਆ ਤੁਸੀਂ ਇੱਕ ਕਿੱਲੇ ਚੋਂ ਕਮਾਈ ਕਰ ਸਕਦੇ ਆ।
ਹਾਂਜੀ, ਕਮਾਈ ਕਰ ਕਰਦੇ ਕਰ।
ਇਹ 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 ਰਿਐਲਿਟੀ ਹੈ ਵੀ ਚਾਰ ਪੈਸੇ ਨਿਕਲ ਆਉਂਦੇ ਆ।
ਇਹ ਪਤਾ ਕੀ ਗੱਲ ਹੈ, ਨਿਕਲਦੇ ਆ ਜੇ ਅਸੀਂ ਕੰਮ ਕਰੀਏ। ਅਸੀਂ ਕੰਮ ਨਹੀਂ ਕਰਦੇ ਆਪ, ਜ਼ਿਮੀਂਦਾਰ ਦਾ ਵੇਚਣ ਨਹੀਂ ਆਉਂਦੇ। ਸੱਠ ਪਰਸੈਂਟ ਭਈਏ, ਹਾਂ, ਲੇਬਰ ਵੀ ਵੇਚੇ ਲਾਉਂਦੀ ਸੱਠ ਪਰਸੈਂਟ।
ਲੇਬਰ ਲੱਗੀ ਆ ਜ਼ਿਆਦਾ, ਜਾਣੀ ਕੰਪਲੀਟਲੀ ਲੇਬਰ ਦੇ ਉੱਤੇ ਸੁੱਟ ਦਿੱਤਾ।
ਲੇਬਰ ਦੇ ਉੱਤੇ ਸਜਿਆ ਹੋਇਆ ਜੀ, ਹਿੱਸੇ ਤੇ ਲਵਾ ਲੈਂਦੇ ਆ, ਠੀਕ ਠਾਕ ਆ। ਜਿਹੜਾ ਮਤਲਬ ਉਹ ਹਿੱਸੇ ਵਾਲੇ ਵੇਚਣ ਆਵੇ ਨਾ ਆਵੇ, ਪੈਸੇ ਲੈ ਲੈਣੇ ਆ, ਠੀਕ ਠਾਕ ਆ।
ਅਸੀਂ ਟਿੱਬੇ ਵਾਲੇ ਇਲਾਕੇ 'ਚ ਖੜੇ ਆ ਜੀ। ਇਹ ਰੇਤਲਾ ਇਲਾਕਾ ਆ, ਇਹ ਪਿਓਰ ਦੋਨਾ ਆ।
ਹਾਂਜੀ ਹਾਂਜੀ, ਪਿਓਰ।
ਤੁਸੀਂ ਵੀ ਦੋਨੇ 'ਚ ਆਉਂਦੇ ਨਾ?
ਹਾਂਜੀ ਹਾਂਜੀ,
ਇਹ ਪਿਓਰ ਦੋਨਾ ਆ ਜੀ, ਤੇ ਦੋਨਾ ਇੱਕ ਰੇਤਲਾ ਟਿੱਬਿਆਂ ਦਾ ਇਲਾਕਾ ਆ। ਇੱਥੇ ਇਹ ਚੀਜ਼ਾਂ ਆਮ ਹੁੰਦੀਆਂ ਸੀਗੀਆਂ, ਲੋਕ ਬਹੁਤ ਲਾਉਂਦੇ ਸੀ। ਕਿ ਮੱਕੀ ਨੇ ਵੀ ਇਹਨੂੰ ਮਾਰ ਮਾਰੀ ਆ ਥੋੜੀ ਤੁਹਾਨੂੰ ਲੱਗ?
ਉਹ ਬਹੁਤ ਜ਼ਿਆਦਾ ਜੀ।
ਅੱਛਾ,
ਮੱਕੀ ਕਿਹੜੀ ਹੁਣ, ਮੱਕੀ ਘੱਟ ਤੋਂ ਘੱਟ ਨਹੀਂ ਸੱਤਰ ਅੱਸੀ ਹਜ਼ਾਰ ਕਿੱਲੇ ਦੀ ਨਿਕਲਦੀ ਹੈ, ਕੋਈ ਖਰਚਾ ਨਹੀਂਗਾ।
ਹਾਂ, ਇਹ ਖਰਚਾ ਤਾਂ
ਮਤਲਬ ਪਾਣੀ ਲਾਈ ਜਾਣਾ ਆ, ਬੀਜ ਦਿੱਤੀ ਕੁਝ। ਇਹਦੀ ਵੀ ਜਿਹੜੀ ਆ, ਇਹਨੂੰ ਗੋਡੀ ਵੀ ਕਰਨੀ ਪੈਂਦੀ ਆ, ਇਹਨੂੰ ਸਾਰਾ ਕੁਝ ਦੇਖਣਾ ਪੈਂਦਾ। ਜੇ ਇਹਨੂੰ ਗੋਡੀ ਕਰੀਏ ਨਾ, ਇਹ ਬਹੁਤ ਵਧੀਆ ਚੀਜ਼ ਬਣਦੀ ਹੈ। ਮਤਲਬ ਗੋਡੀ ਅਸੀਂ ਘੱਟ ਕਰਦੇ ਆ, ਇਹਨੂੰ ਦਵਾਈਆਂ ਤੇ ਕੰਮ ਕਰ ਲਿਆ।
ਠੀਕ ਆ। ਕੀ ਰੇਟ ਇਸ ਵੇਲੇ ਭਾਜੀ ਚੱਲਦਾ ਪਿਆ ਆ
ਇਹ ਇਸ ਵੇਲੇ ਜਿਹੜਾ ਖੱਤੇ ਦੇ ਵਿੱਚੋਂ ਛੇ ਰੁਪਏ ਮਿਲ ਰਿਹਾ ਦਵਾਣਾ, ਛੇ ਸੱਤ ਛੇ ਰੁਪਏ ਖੱਤੇ ਦਾ ਭਾਅ ਆ ਜੀ, ਜਿਹੜਾ ਵਧੀਆ ਦਵਾਣਾ ਆ।
ਅਤੇ ਤੁਸੀਂ ਇੱਥੇ ਮੰਡੀ 'ਚ ਕੀ ਵੇਚ ਰਹੇ ਹੋ?
ਅਸੀਂ ਅੱਠ ਰੁਪਏ ਨੌ ਰੁਪਏ ਵਧੀਆ ਰੋਟੀ ਖਾਂਦੇ ਹਾਂ, ਵਧੀਆ ਕਮਾਈ ਕਰਦੇ ਹਾਂ।
ਠੀਕ ਆ। ਆ ਯਾਰ ਹੁਣ ਕਿਸਾਨ ਨਹੀਂ ਗੇ ਇਹ, ਪਰ ਇਹ ਕਿਸਾਨ ਤੋਂ ਚੀਜ਼ ਲੈ ਕੇ ਵੇਚ ਰਹੇ ਆ ਤੁਹਾਡੇ ਸਾਹਮਣੇ ਆ।
ਯਾਰ ਸਾਨੂੰ ਦੋ ਪਰਸੈਂਟ ਬਚਦਾ, ਉਹਨਾਂ ਨੂੰ ਅੱਠ ਪਰਸੈਂਟ ਬਚਦਾ ਆ। ਉਹਨਾਂ ਨੂੰ ਬਚਦੇ ਕਿੱਦਾਂ ਨਹੀਂ ਪੈਸੇ?
ਠੀਕ ਆ ਜੀ, ਠੀਕ ਆ।
ਮਤਲਬ ਜੇ ਅੰਦਰ ਮੰਡੀ ਲੱਗੇ ਨਾ, ਮਤਲਬ ਇਹਨਾਂ ਦੇ ਨੰਬਰ ਲੱਗਣ ਆੜ੍ਹਤੀਆਂ ਦੇ ਵੀ ਆਹ ਫਲਾਂ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਇੱਥੇ ਹੀ ਵਿਕਣਾ ਆ।
ਹੂੰ
ਮਤਲਬ ਖੱਤੇ 'ਚ ਨਹੀਂ ਵਿਕਣਾ। ਇਹ ਜ਼ਿਮੀਂਦਾਰ ਵੀ ਸੌਖਾ ਰਹੂਗਾ, ਚਾਰ ਰੁਪਈਏ ਵੱਟੇ ਜਾਣਗੇ। ਜ਼ਿਮੀਂਦਾਰ ਜਿਹੜਾ ਚੰਗਾ ਚੰਗਾ ਮਾਲ ਹੈ ਨਾ, ਖੱਤੇ 'ਚ ਹੀ ਵੇਚ ਦਿੰਦਾ।
ਅੱਛਾ ਅੱਛਾ,
ਜਿਹੜਾ ਰਹਿੰਦ ਖੂੰਹਦ ਰਹਿ ਗਿਆ, ਮਤਲਬ ਆਹ ਰਹਿ ਗਿਆ ਹੁਣ ਇੱਦਾਂ ਦਾ ਪੀਸ, ਆਹ ਪੀਸ ਰਹਿ ਗਿਆ, ਇਹ ਜ਼ਿਮੀਂਦਾਰ ਨੇ ਸਿੱਟਣਾ ਨਹੀਂ,
ਹਾਂਜੀ। ਅੱਛਾ ਜੀ,
ਇਹ ਟਰਾਲੀ ਵਿੱਚ ਪਾ ਲਿਆਉਣਾ ਥੱਲੇ।
ਓਕੇ, ਠੀਕ ਆ। ਇਹ ਹੁਣ ਪੀਸ ਮਾੜਾ ਆ ਦੇਖੋ।
ਇਹ ਹੁਣ ਜੇ ਜਦੋਂ ਨਿਕਲਿਆ ਇਹ ਮਤਲਬ ਹੁਣ ਸਾਡੇ ਦੋ ਤਿੰਨ ਕੁਇੰਟਲ ਨਿਕਲ ਆਉਣੇ ਆ, ਸਾਡੇ ਕੋਲ ਪੈਸੇ ਲੈ ਗਿਆ ਅਗਲਾ ਛੇ ਰੁਪਏ ਕਿਲੋ ਨਾਲ, ਸਾਨੂੰ ਇਹ ਵੀ ਘਾਟਾ ਪੈਂਦਾ ਆ।
ਹੂੰ ਹੂੰ ਅੱਛਾ। ਹੂੰ
ਜੇ ਮੰਨ ਛੇ ਜ਼ਿਮੀਂਦਾਰ ਨੇ ਛੇ ਰੁਪਏ ਕਿਲੋ ਲੈਣਾ ਤੇ ਆਹ ਮਾਲ ਕਿਉਂ ਪਾਉਂਦੇ ਵਿੱਚ,
ਹੂੰ
ਫਿਰ ਗਲਿਆ ਵਿੱਚ ਪਾਉਣਾ ਆ।
ਇਹ ਦਿੱਕਤ ਹੈਗੀ ਆ ਜਾਣੀ।
ਇਹ ਦਿੱਕਤ ਹੈਗੀ ਆ। ਜੇ ਮਤਲਬ ਇੱਥੇ ਮੰਡੀ ਜਾਵੇ, ਬੋਲੀ ਦੇ ਮਾਲ ਵਿਕੇ, ਕਿ ਕੁਆਂਟਲਾਂ ਦਾ ਮਾਲ ਵਿਕੇ, ਮਤਲਬ ਅਸੀਂ ਜੋ ਚੰਗਾ ਮਾੜਾ ਦਾਣਾ ਜਿਹੜਾ ਵਿੱਚੋਂ ਕੱਢ ਦਈਏ।
ਹਾਂ, ਆਜੋ ਯਾਰ ਅੱਗੇ ਦਿਖਾ ਲਈਏ ਤੁਹਾਨੂੰ ਹੁਣ ਆਪਾਂ। ਤੇ ਨਾਮ ਹੈ ਭਾਜੀ?
ਮੇਰਾ ਨਾਮ ਬੂਟਾ ਸਿੰਘ ਹੈ।
ਬੂਟਾ ਸਿੰਘ ਜੀ।
ਹਾਂਜੀ, ਪਿੰਡ ਸੀਚਾ ਸਾਡਾ।
ਤੁਸੀਂ ਕਿੱਥੋਂ ਆ? ਅੱਛਾ, ਸੀਚੇਵਾਲ ਜੀ।
ਇਹ ਇਹ ਮਾਲ ਇਦਾਂ ਦਾ ਜੇ ਵਪਾਰੀ ਭਰ ਕੇ ਲੈਂਦੇ ਵੱਡੀਆਂ ਗੱਡੀਆਂ, ਦਸ ਦਸ ਟਨ, ਪੰਦਰਾਂ ਪੰਦਰਾਂ ਟਨ ਭਰ ਲੈਂਦੇ ਆ, ਤੇ ਸਾਡੇ ਪੱਲੇ ਆਏ ਪੈਂਦਾ ਇਹੋ ਜਿਹਾ ਆਹ ਸੁੰਡੀ ਵਾਲਾ।
ਹੂੰ ਹੂੰ ਹੂੰ
ਇਹ ਰਾਤ ਨੂੰ ਚਾਰ ਵਜੇ ਤੋਂ ਭਰਦੇ ਆ, ਛੇ ਸੱਤ ਵਜੇ ਇੱਥੇ ਜਾ ਕੇ ਵੇਚਦੇ ਆ।
ਅੱਛਾ। ਹੂੰ ਅੱਛਾ।
ਇਹ ਸੁੰਡੀ ਵਾਲਾ, ਇਹ ਜੋ ਇਹ ਮਰ ਗਏ ਜਾਂ ਜਿੰਦੇ, ਇਹ ਮਰ ਗਏ।
ਹੂੰ
ਇਹ ਹੁਣ ਗਾਹਕ ਫੜਦਾ ਕੋਈ ਇਹਨੂੰ, ਗਾਹਕ ਛੱਡਦਾ ਹੈ।
ਹੂੰ
ਜੇ ਇਹਨੂੰ ਪੁੱਠਾ ਕਰ ਪਾਉਂਦੇ ਆ ਤੇ ਤਾਂ ਅਗਲੇ ਕਹਿੰਦਾ ਉਹ ਘਰੋਂ ਮੁੜ ਕੇ ਆਉਂਦਾ ਇਹਨੂੰ। ਇਹ ਮਾਲ ਇਹ ਘਰੋਂ ਵਾਪਸ ਆ ਕੇ ਆਉਂਦਾ।
ਆਬਵੀਅਸਲੀ ਆਬਵੀਅਸਲੀ। ਹੂੰ ਤੇ ਇਹ ਇਹ ਜਦੋਂ ਤੁਸੀਂ ਲੈਣ ਲੱਗਦੇ ਆ, ਤੁਸੀਂ ਫਿਰ ਇਤਰਾਜ਼ ਨਹੀਂ ਕਰਦੇ ਇਸ ਚੀਜ਼ ਤੇ ਵੀ ਅਸੀਂ ਨਹੀਂ ਲੈਣਾ?
ਨਹੀਂ, ਏਦਾਂ ਆਉਂਦਾ ਨਾ, ਦੇਖੋ ਜੀ, ਆਹ ਜਿਹੜਾ ਮਾਲ ਏਦਾਂ ਏਦਾਂ ਪਾਉਂਦੇ ਆ ਇਹਨੂੰ। ਆਹ ਵਧੀਆ ਮਾਲ ਜਿਹੜਾ ਵਾ, ਇਹ ਵਧੀਆ ਮਾਲ ਜਿਹੜਾ ਇਹ ਉੱਪਰ ਕਰ ਦਿੰਦੇ ਆ, ਇਹਨੂੰ ਇਹਨੂੰ ਪਲਟੀ ਕਰ ਦਿੰਦੇ ਆ।
ਹਾਂਜੀ, ਇਹਨੂੰ ਪਲਟੀ ਕਰਕੇ ਥੱਲੇ ਰੱਖ ਦੇਣਾ।
ਥੱਲੇ ਹੁੰਦਾ ਹੈ ਸਭ ਤੋਂ ਥੱਲੇ।
ਅੱਛਾ।
ਕਿੰਨੇ ਉੱਤੇ ਚੱਕਾਂਗੇ ਜੇ ਵੀਹ ਕੁਇੰਟਲ, ਵੀਹ ਕੁਇੰਟਲ ਵਿੱਚ ਮਤਲਬ ਕਿ ਇਹ ਸੱਤ ਕੁਇੰਟਲ ਥੱਲੇ ਮਾਲ ਪਾਣਾ ਇਹਨਾਂ।
ਹੂੰ ਜਾਣੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਛਾਂਟੀ ਤੁਸੀਂ ਨਹੀਂ ਇੱਥੇ ਕਰ ਸਕਦੇ, ਇਹ ਖੱਤੇ 'ਚ ਹੀ ਹੋਣੀ ਆ।
ਉਹ ਕਰਾ ਕੇ ਪਿੱਛੇ ਹੁੰਦੇ ਆ, ਖੱਤੇ 'ਚ ਹੋ ਕੇ ਹੁੰਦੀ ਏ।
ਤੁਹਾਨੂੰ ਵੀ ਦਿਸਿਆ ਹੁੰਦਾ ਪੀਸ ਤੇ ਤੁਸੀਂ ਵੀ ਇਹ ਨਹੀਂ ਲੈਂਦੇ, ਹਨਾ?
ਨਹੀਂ ਲੈਣਾ ਇਹ। ਇਹ ਥੱਲੇ ਪਾਉਂਦੇ, ਸੱਤ ਕੁਇੰਟਲ ਮਾਲ ਥੱਲੇ ਪਾਉਂਦੇ, ਵਧੀਆ ਮਾਲ ਜੇ ਚੌਦਾਂ ਕੁਇੰਟਲ ਉੱਪਰ ਪਾਉਂਦੇ।
ਹਾਂ, ਤੁਸੀਂ ਕੱਲਾ ਕੱਲਾ ਛਾਂਟ ਨਹੀਂ ਸਕਦੇ।
ਇਕੱਲਾ ਕੇ ਛੰਡ ਜਾਂਦਾ, ਟਰਾਲੀ ਥੱਲੇ ਵਜਨ ਪਿਆ ਵਾ, ਅਸੀਂ ਪਾ ਨਹੀਂ ਸਕਦੇ।
ਓਏ ਹੋਏ ਹੋਏ
ਇਹ ਭਰੀ ਹੋਈ ਟਰਾਲੀ, ਭਰੀ ਟਰਾਲੀ 'ਚ ਕੀ ਕੱਢਾਂਗੇ? ਇਹ ਰਾਤੀ ਇਹ ਰਾਤੀ ਘੱਟੋ ਘੱਟ ਇਹ ਬਾਰਾਂ ਤੇਰਾਂ ਹਜ਼ਾਰ ਦਾ ਮਾਲ ਲਿਆ ਹੈ।
ਓਏ ਹੋਏ,
ਇਹਦੇ ਚੋਂ ਕੁਆਂਟਲ ਕੱਢ ਛੁੱਟ ਚੁੱਕੇ ਸੀ। ਆਹ ਸੜਿਆ ਹੋਇਆ, ਇਹ ਵੀ ਇੱਥੇ ਲੈਂਦਾ ਚੱਕ ਕੇ।
ਇਹ ਸੜਿਆ ਕੀ ਨਿਸ਼ਾਨੀ ਹੈ ਇਹਦੀ, ਦੱਸਿਓ?
ਇਹ ਸੜਿਆ ਹੋਇਆ, ਧੁੱਪ ਲੱਗੀ ਹੋਈ ਹੈ, ਉਹ ਵਪਾਰੀ ਨੇ ਕੱਢਿਆ ਮਾਲ।
ਅੱਛਾ
ਹਾਂਜੀ, ਤੇ ਇਹ ਚੰਗਾ ਮਾਲ ਆ, ਇਹਨੂੰ ਹੁਣ ਪਲਟੀ ਕਰ ਦਿੱਤੀ, ਆਹ ਸਹੀ ਕਰਤਾ ਉੱਪਰ।
ਅੱਛਾ, ਸਹੀ ਉੱਪਰ ਕਰਤਾ। ਇਹਦੀ ਇਹ ਸੜੇ ਦੀ ਕੀ ਨਿਸ਼ਾਨੀ ਤੁਹਾਨੂੰ ਪਤਾ ਲੱਗਾ?
ਆਹ ਦੇਖੋ।
ਅੱਛਾ, ਆ ਜਿਹੜੀ ਇਕੱਠੀ ਹੋਈ ਸਕਿਨ ਆ।
ਹਾਂਜੀ ਹਾਂਜੀ, ਇਹ ਸਕਿਨ ਇਕੱਠੀ ਹੋ ਗਈ ਹੈ ਤੇ ਇਹਦੇ ਇਹਨੂੰ ਇਹਨੂੰ ਪਲਟੀ ਕਰਕੇ ਲੈ ਟਰਾਲੀ ਤੇ ਪਾਉਂਦੇ ਆ, ਉੱਪਰ ਕਰ ਲੈਂਦੇ ਆ।
ਅੱਛਾ, ਆ ਇਕੱਠੀ ਹੋਈ ਸਕਿਨ। ਅੱਛਾ ਅੱਛਾ, ਇਹਦੀ ਸਕਿਨ ਇਕੱਠੀ ਹੋਣਾ ਇਹਦੀ ਨਿਸ਼ਾਨੀ ਆ ਕਿ ਇਹ ਸੜਿਆ ਹੋਇਆ ਮਾਲ ਆ, ਕਾਲਾ ਹੋ ਗਿਆ ਇੱਥੋਂ ਹੈ।
ਕਾਲਾ ਹੋ ਗਿਆ, ਇਹਨੂੰ ਗਾਹਕ ਨੂੰ ਨਹੀਂ ਫੜਨਾ।
ਇਹ ਇਦਾਂ ਜੀ ਪਾਣੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵੀਰੇ, ਕਿੱਥੋਂ ਆ ਤੁਸੀਂ?
Shahkot ਤੋਂ ਜੀ।
Shahkot ਮੇਨ ਤੋਂ ਆ?
ਹਾਂਜੀ, ਖਾਸ Shahkot ਤੋਂ।
ਠੀਕ ਹੈ। ਕੀ ਸ਼ੁਭ ਨਾਮ ਤੁਹਾਡਾ?
ਜਤਿਨ ਅਰੋੜਾ।
ਜਤਨ ਅਰੋੜਾ ਜੀ। ਵੀਰੇ ਵੀਰੇ ਤੁਸੀਂ ਇਸ ਬਿਜ਼ਨਸ ਦੇ ਵਿੱਚ ਕਦੋਂ ਤੋਂ ਆ?
ਮੈਨੂੰ ਹੋ ਗਿਆ I think ਅੱਠ ਦਸ ਸਾਲ ਮੈਨੂੰ ਹੀ ਹੋ ਗਏ।
ਹੂੰ
ਮੇਰੇ ਫਾਦਰ ਸਾਹਿਬ ਸੀਗੇ ਇੱਥੇ ਕੰਮ ਕਰਦੇ, ਮੇਰੇ ਤਾਇਆ ਜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਖਰਬੂਜੇ ਹਦਵਾਣੇ ਦੀ।
ਓਕੇ। ਹਾਂ,
ਇਹ ਮੇਰੇ ਤਾਇਆ ਜੀ ਨੇ ਸ਼ੁਰੂ ਕਰਵਾਈ ਹੋਈ ਆ। ਮੇਨ ਇਹਨਾਂ ਦੇ ਇੱਕ ਤਾਇਆ ਜੀ ਤੇ ਇੱਕ ਇੱਥੋਂ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਦੋ ਬੰਦਿਆਂ ਨੇ ਮੰਡੀ ਸ਼ੁਰੂ ਕਰਵਾਈ ਹੋਈ ਹੈ ਇਹ।
ਵਾਹ,
ਮੇਰੇ ਤਾਇਆ ਜੀ ਸੀ ਜਿਹੜੇ ਸ਼੍ਰੀ ਬਚਨ ਲਾਲ ਜੀ ਆਲੂਆਂ ਵਾਲੇ, ਜਾਣਦੇ Shahkot ਤੇ, ਕਾਫੀ ਫੇਮਸ ਸੀਗੇ ਉਹ ਵੀ, ਤੇ ਉਹਨਾਂ ਨੇ ਮੰਡੀ ਸ਼ੁਰੂ ਕਰਵਾਈ ਹੋਈ ਆ।
ਅੱਛਾ ਜੀ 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 ਓਕੇ। ਹੂੰ,
ਹੁਣ ਉਹਨਾਂ ਦੇ ਬੇਟੇ ਮੇਰੇ ਕਜ਼ਨ ਸਾਰੇ ਇੱਥੇ ਹੀ ਹੁੰਦੇ ਆ, ਸਾਡੀਆਂ ਇੱਥੇ ਹੀ ਹੁੰਦੇ ਆ ਸਾਰੇ।
ਇੱਥੇ ਹੀ ਹੁੰਦੇ ਆ।
ਉਹਨਾਂ ਦੀਆਂ ਆੜਤਾਂ ਵੀ ਆ ਸਾਡੀਆਂ ਮੰਡੀ ਵਿੱਚ, ਸੱਤ ਅੱਠ ਆੜਤਾਂ ਹੈਗੀਆਂ ਸਾਡੀਆਂ।
ਹਾਂ
ਅਸੀਂ ਪਰਚੂਨ ਦਾ ਕੰਮ ਵੀ ਕਰੀਦਾ ਆ, ਗੱਡੀਆਂ ਵੀ ਲੋਡ ਕਰੀਦੀਆਂ, ਸਪਲਾਈ ਵੀ ਕਰੀਦਾ ਆ, ਆਲ ਓਵਰ ਇੰਡੀਆ ਵਿੱਚ ਸਪਲਾਈ ਕਰੀਦਾ ਆ।
ਜੀ, ਓਕੇ, ਵਾਹ। ਯਾਰ ਹੁਣ ਇਹ ਘਟਦੀ ਕਿਉਂ ਜਾ ਰਹੀ ਹੈ, ਕਾਰਨ ਕੀ ਆ?
ਹੁਣ ਲੋਕਾਂ ਇਹਦੇ ਵਿੱਚ ਨਾ ਮਿਹਨਤ ਬਹੁਤ ਆ ਜੀ। ਜਿੱਦਾਂ ਆਪਾਂ ਇਹਨੂੰ ਉਗਾਉਂਦੇ ਆ, ਪਾਲਦੇ ਆ, ਕਹਿ ਲਓ ਨਾ ਬੱਚਿਆਂ ਤਰ੍ਹਾਂ ਪਾਲਣੀ ਪੈਂਦੀ ਆ, ਇਹਨਾਂ 'ਚ ਮਿਹਨਤ ਬਹੁਤ ਲੱਗਦੀ ਆ।
ਹੂੰ ਹੂੰ
ਹੁਣ ਲੋਕੀ ਮਿਹਨਤ ਘੱਟ ਕਰਨੀ ਸ਼ੁਰੂ ਕਰਦੇ ਪਏ ਆ ਲੋਕੀ ਜ਼ਿਆਦਾ।
ਹੂੰ ਉਨੀ ਮਿਹਨਤ ਨਹੀਂ ਕਰਦੇ।
ਹੁਣ ਮੱਕੀ ਵਗੈਰਾ ਵਿੱਚ, ਮੱਕੀ ਨੂੰ ਜ਼ਿਆਦਾ ਉਹਦੇ ਵਿੱਚ ਮਿਹਨਤ ਨਹੀਂ ਹੁੰਦੀ। ਇੱਕ ਇਹਨਾਂ ਨੂੰ ਸੁੰਡੀ ਵਗੈਰਾ ਤੋਂ ਬਚਾਉਣਾ ਜਾਂ ਇਹਨੂੰ ਪਾਲਣਾ ਬਹੁਤ ਔਖਾ ਹੈ।
ਜੀ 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 ਜੀ
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਨਾ, ਇਹ ਜ਼ਿਆਦਾ ਡਿਪੈਂਡ ਕਰਦਾ ਮੌਸਮ ਤੇ।
ਹੂੰ ਹਾਂ
ਚਾਰ ਪੰਜ ਸਾਲ ਪਹਿਲਾਂ ਲੋਕੀ ਇੱਥੇ ਬਹੁਤ ਲਾਉਂਦੇ ਹੁੰਦੇ ਸੀਗੇ, ਮਤਲਬ ਹਜ਼ਾਰਾਂ ਕਿੱਲੇ ਲਾਉਂਦੇ ਹੁੰਦੇ ਸੀਗੇ।
ਜੀ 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 ਜੀ
ਚਾਰ ਪੰਜ ਸਾਲ ਪਹਿਲਾਂ ਇਹਨੂੰ ਇੱਕ ਨਾ ਬਹੁਤ ਸਟਾਰਟਿੰਗ ਵਿੱਚ ਹੀ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ ਸੀਗਾ, ਗੜੇ ਪਏ ਸੀਗੇ ਬਹੁਤ ਜ਼ਿਆਦਾ, ਕਿ ਮਤਲਬ ਜਿਨ੍ਹਾਂ ਨੇ ਸੌ ਸੌ ਕਿੱਲਾ ਵੀ ਲਾਇਆ ਸੀ ਉਹਨਾਂ ਦੀ ਬਿਲਕੁਲ ਤਬਾਹ ਹੋ ਗਈ ਸੀ ਉਹ ਜ਼ਮੀਨ।
ਹਾਂ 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 ਓਕੇ,
ਤੇ ਜਦੋਂ ਗੜੇ ਪੈ ਜਾਂਦੇ ਆ ਬਿਲਕੁਲ ਖਤਮ ਹੋ ਜਾਂਦਾ ਆ ਮੀਂਹ ਕਾਰਨ, ਜਾਂ ਸਟਾਰਟਿੰਗ ਵਿੱਚ ਜ਼ਿਆਦਾ ਪੈ ਜਾਵੇ ਨਾ ਮੌਸਮ ਖਰਾਬ ਕਰਕੇ, ਫਿਰ ਉਹ ਲੋਕੀ ਇੱਕ ਵਾਰੀ ਡਰ ਗਏ ਕਹਿ ਸਕਦੇ ਆ, ਜਾਂ ਜਿਨ੍ਹਾਂ ਦੇ ਇੰਨਾ ਕਰੋੜਾਂ ਰੁਪਈਆ ਲੱਗਾ ਹੁੰਦਾ ਆ, ਤਿੰਨ ਚਾਰ ਮਹੀਨਿਆਂ ਦੀ ਮਿਹਨਤ ਹੁੰਦੀ ਆ, ਜਦੋਂ ਪੈਸੇ ਵੱਟਣ ਦਾ ਟਾਈਮ ਹੁੰਦਾ ਇਕੱਠੇ ਕਰਨ ਦਾ, ਉਦੋਂ ਉਹ ਖਤਮ ਹੋ ਗਿਆ।
ਹਾਂ ਹੂੰ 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 ਹੂੰ
ਫਿਰ ਉਹ ਲੋਕੀ ਬਹੁਤ ਘਟਾਉਣਾ ਸ਼ੁਰੂ ਕਰਤਾ ਲੋਕਾਂ ਨੇ ਕਿ ਰਿਸਕ ਲੈਣ ਨਾਲੋਂ ਅਗਲੇ ਕਹਿੰਦੇ ਕਿ ਬਸ ਆਹੀ ਮੱਕੀ ਦਾ ਜ਼ਿਆਦਾ ਨਹੀਂ ਨੁਕਸਾਨ ਹੁੰਦਾ, ਉਹ ਚੀਜ਼ ਕਹਿੰਦੇ ਕਿ ਉਹੀ ਠੀਕ ਆ। ਮਿਹਨਤ ਹੈ ਇੱਥੇ, ਨੋ ਡਾਊਟ ਇਹ 'ਚ ਪੈਸਾ ਨਹੀਂ ਹੈ, ਪੈਸਾ ਬਹੁਤ ਆ, ਬਸ ਇੰਨਾ ਆ ਕਿ ਲੋਕੀ ਅੱਜ ਕੱਲ੍ਹ ਥੋੜ੍ਹੇ ਸ਼ੌ ਆਫ ਜ਼ਿਆਦਾ ਕਰਦੇ ਆ, ਮਿਹਨਤ ਘੱਟ ਕਰਨਾ ਪਸੰਦ ਕਰਦੇ ਆ, ਕਿ ਕਹਿੰਦੇ ਕਿ ਛੋਟਾ ਕੰਮ ਆ, ਨੀਵਾਂ ਕੰਮ ਆ, ਜਾਂ ਕੁਛ ਵੀ ਕਹਿ ਸਕਦੇ ਨਾ, ਕਿ ਇਹਨਾਂ ਚੀਜ਼ਾਂ 'ਤੇ ਮਿਹਨਤ ਆ, ਮਿਹਨਤ ਕਰੋ, ਪੈਸਾ ਬਹੁਤ ਹੈਗਾ ਇਹਨਾਂ ਚੀਜ਼ਾਂ ਵਿੱਚ ਵੀ, ਕਿਸੇ ਵਿੱਚ ਵੀ ਕੰਮ 'ਚ ਆ।
ਹਾਂ
ਤੇ ਹੁਣ ਮਤਲਬ ਕਿ ਜਿਹੜੇ ਮਜ਼ਦੂਰੀ ਵੀ ਕਰਨ ਆਉਂਦੇ ਨਾ ਇੱਥੇ, ਉਹ ਵੀ ਦੋ ਦੋ ਹਜ਼ਾਰ ਰੁਪਏ ਪਰ ਡੇ ਬਣਾ ਕੇ ਜਾ ਸਕਦੇ ਆ ਇੱਥੇ।
ਆ ਵੀ ਅਰੋੜਾ ਸਾਹਿਬ ਆ, ਅਰੋੜਾ ਸਾਹਿਬ ਕਹਿ ਰਹੇ ਆ, ਮੇਰਾ ਦਾਵਾ ਨਹੀਂ ਹੈਗਾ, ਮੈਂ ਨਹੀਂ ਕਹਿ ਰਿਹਾ।
ਸਿਰਫ ਮਿਹਨਤ ਦੀ ਗੱਲ ਆ। ਹਾਂਜੀ ਹਾਂਜੀ। ਉਹ ਤਾਂ ਹੁਣ ਮੰਨ ਲਓ ਮੈਂ ਇਕੱਲਾ ਕਰਦਾ ਆ ਤੇ ਮੈਂ ਪਰਿਵਾਰ 'ਚ ਇਕੱਲਾ ਹੀ ਕਮਾਉਣ ਵਾਲਾ, ਮੇਰੇ ਫਾਦਰ ਸਾਹਿਬ ਦੀ ਦੋ ਸਾਲ ਪਹਿਲਾਂ ਹੀ ਡੈਥ ਹੋ ਗਈ ਸੀ।
ਜਾਂਦਾ ਹਾਂ, ਓ ਓਕੇ,
ਤੇ ਹੁਣ ਇੱਥੇ ਮਤਲਬ ਜੀ ਮਿਹਨਤ ਹੈ, ਅਸੀਂ ਮਿਹਨਤ ਬਹੁਤ, ਚਲੋ ਹਾਰਡ ਵਰਕ ਕਾਫੀ ਹੈ ਕਹਿ ਸਕਦੇ ਆਪਾਂ।
ਹਾਂ
ਤੇ ਮੰਥ ਇੱਥੇ ਮਹੀਨਾ ਡੇਢ ਮਹੀਨਾ ਕੰਮ ਹੁੰਦਾ ਹੈ, ਡੇਢ ਮਹੀਨਾ ਡੇਢ ਮੰਥ ਵਿੱਚ ਅਸੀਂ ਜ਼ਿਆਦਾ ਨਹੀਂ ਤਾਂ ਅਗਰ ਮੈਂ ਖਰਚੇ ਵਗੈਰਾ ਆਪਣੇ ਕੱਢ ਕੇ ਵੀ ਦੱਸਾਂ ਤਾਂ ਲੱਖ ਡੇਢ ਲੱਖ ਰੁਪਇਆ ਮਹੀਨੇ ਦਾ ਅਸੀਂ ਸਾਈਡ ਕਰ ਲਈਦਾ ਆ, ਲੱਖ ਡੇਢ ਲੱਖ ਰੁਪਇਆ ਸਰਕਾਰੀ ਨੌਕਰੀ ਤੋਂ ਪਲੱਸ ਹੋ ਜਾਂਦਾ ਅਗਰ ਮਿਹਨਤ ਕਰੀਏ ਤਾਂ।
ਹਾਂ ਠੀਕ ਆ। ਜ਼ਿਆਦਾ ਕਿਹੜੀ ਡਿਮਾਂਡ 'ਚ ਆ ਖਰਬੂਜਾ, ਕਿਹੜਾ ਡਿਮਾਂਡ 'ਚ ਆ ਜ਼ਿਆਦਾ?
ਜ਼ਿਆਦਾ ਸਭ ਤੋਂ ਵਧੀਆ ਬੋਬੀ ਖਰਬੂਜਾ ਹੁੰਦਾ ਆ, ਵਿੱਚੋਂ ਵਾਈਟ ਹੁੰਦਾ ਆ, ਜਿਹੜਾ ਤੁਹਾਨੂੰ ਮੈਂ ਦਿਖਾ ਸਕਦਾ, ਆਹ ਵਾਲਾ ਬੋਬੀ ਖਰਬੂਜਾ ਆ।
ਹਾਂ ਹਾਂ ਹਾਂ, ਆਹ ਵਾਲਾ ਆ, ਆ ਛੋਟਾ ਛੋਟਾ ਜਿਹਾ।
ਤੇ ਹਾਂਜੀ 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 ਬਿਲਕੁਲ, ਇਹ ਵਿੱਚੋਂ ਵਾਈਟ ਹੁੰਦਾ ਹੈ, ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਆਪਣੇ ਕੋਲ।
ਹਾਂ, ਆਹ ਵਾਲਾ ਬੋਬੀ ਖਰਬੂਜਾ ਬਾਈ। ਹਾਂ, ਮਿੱਠਾ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਮਿੱਠਾ ਹੁੰਦਾ ਹੈ ਇਹ।
ਹਾਂ, ਇਹ ਮੁਸਕਾਨ ਹੈ ਕਿ ਕਿਹੜਾ ਆ?
ਇਹ ਗੋਲਡਨ ਹੁੰਦਾ ਹੈ ਜੀ, ਗੋਲਡਨ ਗਲੋਰੀ ਆ।
ਅੱਛਾ, ਇਹ ਗੋਲਡਨ ਆ, ਮੁਸਕਾਨ ਵੀ ਹੈ।
ਹਾਂਜੀ, ਆ ਵੀ ਗੋਲਡਨ ਗਲੋਰੀ ਆ।
ਅੱਛਾ, ਇਹ ਗੋਲਡਨ ਗਲੋਰੀ ਆ, ਠੀਕ।
ਹਾਂਜੀ, ਪਹਿਲਾਂ ਇਸ ਤੋਂ ਮਧੂ ਚੱਲਦਾ ਹੁੰਦਾ ਆ, ਉਹ ਸਟਾਰਟਿੰਗ 'ਚ ਚੱਲਦਾ ਆ, ਜਦੋਂ ਗੋਲਡਨ ਸ਼ੁਰੂ ਹੋ ਜਾਂਦਾ ਫਿਰ ਉਹ ਖਤਮ ਹੋ ਜਾਂਦਾ ਆ ਜੀ।
ਹਾਂ ਹਾਂ, ਹਾਂਜੀ,
Nine seven eight zero four four six two zero seven. ਕਿਤੇ ਵੀ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੋਵੇ, ਆਪਾਂ ਆਲ ਓਵਰ ਇੰਡੀਆ ਸਪਲਾਈ ਵੀ ਕਰਦੇ ਹਾਂ।
ਓਕੇ
ਹਾਂਜੀ, ਕਿਤੇ ਵੀ ਚਾਹੀਦਾ ਹੋਵੇ ਖਰਬੂਜਾ, ਹਦਵਾਣਾ, ਸੈਂਚਰੀ, ਕੁਝ ਵੀ ਚਾਹੀਦਾ ਹੋਇਆ, ਆਪਾਂ ਸਪਲਾਈ ਵੀ ਕਰ ਸਕਦੇ ਤੇ ਪਹੁੰਚਦਾ ਕਰ ਸਕਦੇ ਹਾਂ।
ਓਕੇ, ਨੰਬਰ ਬੋਲ ਦੇ ਇੱਕ ਵਾਰੀ।
Nine seven eight zero four four six two zero seven, Jatin Arora.
ਪਿੰਡ ਬਾਈ?
ਜਿਹੜਾ ਸਾਡਾ ਮਤਲਬ ਮੇਨ ਓਨਰ ਆ, ਉਹ ਇੱਥੋਂ ਸੀਚੇਵਾਲ ਤੋਂ ਹੀ ਆ।
ਅੱਛਾ ਜੀ, ਠੀਕ ਹੈ ਠੀਕ ਹੈ, ਜਲਾਲਪੁਰ ਤੋਂ ਆ ਬਾਈ ਹੁਣ।
ਮੇਰਾ ਪਿੰਡ ਉਹਦਾ ਜਲਾਲਪੁਰ ਖੁਰਦ ਆ ਜੀ।
ਕੀ ਸ਼ੁਭ ਨਾਮ?
ਜੀ, ਸ਼ੁਭਨਾਮ ਕੁਲਦੀਪ ਜੀ।
ਕੁਲਦੀਪ ਬਾਈ ਹੈ, ਠੀਕ ਹੈ।
ਜੀ ਜੀ।
ਬਾਈ ਕਿੰਨਾ ਕੁ ਚਿਰ ਹੋ ਗਿਆ ਇਸ ਕੰਮ 'ਚ ਤੁਹਾਨੂੰ?
ਮੇਰਾ ਤਾਂ ਵੈਸੇ ਹੁਣ ਨਵਾਂ ਹੀ ਆ ਜੀ, ਅਤੇ ਜਿੱਦਾਂ ਬਾਈ ਹੁਣਾਂ ਦੇ ਫਾਦਰ ਸਾਹਿਬ ਆ ਇੱਥੇ ਨਾਲ ਆ, ਅਤੇ ਉਹ ਬਾਈ ਹੁਣੀ ਵੀ ਆਪ ਆਉਂਦੇ, ਇੱਥੇ ਮੰਡੀ 'ਚ ਕੰਮ ਕਰਦੇ ਆ।
ਅੱਛਾ ਜੀ ਜੀ, ਠੀਕ ਹੈ। ਦੂਸਰੀਆਂ ਸਟੇਟਸ ਤੋਂ ਵੀ ਆਉਂਦੇ ਨੇ ਲੋਕ, ਸਭ ਵੀ ਡਿਮਾਂਡ ਆਉਂਦੀ ਆ, ਲੈਣ ਆਉਂਦੇ ਆ?
ਹਾਂਜੀ, ਬਹੁਤ ਜ਼ਿਆਦਾ ਜੀ। ਇੱਕ ਦਿਨ ਇੱਥੇ ਆ ਨਾ ਆਪਣੇ ਕੇਰਲਾ ਤੋਂ ਇੱਥੋਂ ਆਏ, ਉਹਨਾਂ ਨੂੰ ਇੰਨੀ ਹਿੰਦੀ ਵੀ ਇੰਨੀ ਵਧੀਆ ਨਹੀਂ ਆਉਂਦੀ ਸੀ।
ਓਕੇ,
ਉਹ ਇੱਥੇ ਆਪਣੇ ਇੱਧਰ ਨੂੰ, ਕਿਉਂਕਿ ਇਹ ਜਿਹੜਾ ਮੇਨ ਹਾਈਵੇ ਜਾਂਦਾ ਵਾ, ਇਹ ਆਪਣੇ ਬੀੜ ਸਾਹਿਬ ਇੱਧਰ ਦਰਸ਼ਨਾਂ ਲਈ ਜਾਂਦੇ ਆ, ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਜਾਂਦੇ ਆ, ਤੋਂ ਕਾਫੀ ਜਿਹੜੇ ਇੱਦਾਂ ਦਰਸ਼ਨਾਂ ਲਈ ਜਾਂਦੇ ਆ, ਟੂਰ ਕਰਦੇ ਆ, ਉਹ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਹਾਂਜੀ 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 ਹਾਂ ਹਾਂ ਹੂੰ ਹੂੰ ਹਾਂ, ਉਹ ਰੁਕ ਜਾਂਦੇ ਨੇ।
ਕਾਫੀ ਸਾਡੇ ਕੋਲ ਗੋਰੇ ਵੀ ਇੱਥੇ ਕਈ ਵਾਰੀ ਰੁਕੇ, ਫਿਰ ਸਾਨੂੰ ਪੁੱਛਦੇ ਆ ਕਿਹੜੀ ਡਿਸ਼ ਆ, ਕੀ ਆ ਇਹ, ਮਤਲਬ ਉਹਨਾਂ ਨੂੰ ਦੱਸੀਦਾ ਪੰਜਾਬ ਦਾ ਜਿੱਦਾਂ ਸਵੀਟ ਵਾ ਜਿਹੜੀ ਉਹ ਮਤਲਬ ਫਰੂਟ ਆ ਇੱਕ।
ਅੱਛਾ ਜੀ, ਓਕੇ, ਬਿਲਕੁਲ ਬਿਲਕੁਲ। ਅੱਛਾ ਬਾਈ, ਦੂਜੀਆਂ ਸਟੇਟਸ ਤੋਂ ਵੀ ਲੋਕ ਆਉਂਦੇ ਆ, ਮੈਂ ਦੱਸ ਦਵਾਂ ਵੀ ਇੱਥੇ ਦੂਸਰੀਆਂ ਸਟੇਟਾਂ ਦੇ ਲੋਕ ਸਪੈਸ਼ਲੀ ਵੀ ਆਉਂਦੇ, ਜਿਵੇਂ ਜੰਮੂ ਹੋਇਆ ਇਧਰੋਂ, ਇਸ ਤਰ੍ਹਾਂ ਵੀ ਲੋਕ ਆਉਂਦੇ ਆ।
ਸਪੈਸ਼ਲ ਵੀ ਆਉਂਦਾ ਜੀ। ਜੀ ਜੀ ਜੀ
ਅੱਛਾ, ਤੁਸੀਂ ਇਹ ਜਿਹੜਾ ਲਿਸ਼ਕਾ ਕੇ ਐਦਾਂ ਕੱਪੜਾ ਫੇਰ ਕੇ ਰੱਖਦੇ ਆ, ਹੈਂ?
ਜੀ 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 ਬਿਲਕੁਲ, ਕਿਉਂਕਿ ਇਹ ਰੋਡ 'ਤੇ ਅਸੀਂ ਬੈਠੇ ਹਾਂ, ਡਸਟ ਆਉਂਦੀ ਆ ਜਦੋਂ ਵੀ ਗੱਡੀ ਲੰਘਦੀ ਆ, ਸਾਨੂੰ ਦੁਬਾਰਾ ਫਿਰ ਮਿਹਨਤ ਕਰਨੀ ਪੈਂਦੀ, ਕਿਉਂਕਿ ਗਾਹਕ ਨੂੰ ਜਿੰਨਾ ਵੀ ਹੋ ਸਕਦਾ ਸਾਫ਼ ਸੁਥਰਾ ਦਈਏ।
ਤੇ ਹਾਂ ਹੂੰ ਹੂੰ ਜੀ
ਜਿੰਨਾ ਵੀ ਇਹਨੂੰ ਚਮਕਾ ਕੇ ਰੱਖਾਂਗੇ, ਉਨਾ ਜ਼ਿਆਦਾ ਗਾਹਕੀ ਹੋਊਗੀ। ਅਤੇ ਅੱਜ ਕੱਲ੍ਹ ਜਿਹੜੇ ਯੰਗ ਨੌਜਵਾਨ ਆ, ਉਹ ਇੰਨੀ ਮਿਹਨਤ ਕਰਦੇ ਨਹੀਂ ਅਸੀਂ, ਪਰ ਫਿਰ ਵੀ ਆਪਣਾ ਅਪਲਾਈ ਸ਼ੁਰੂ ਕੀਤਾ ਹੋਇਆ ਜੀ।
ਹਾਂ। ਕਿਹੜਾ ਕਿਹੜਾ ਖਰਬੂਜਾ ਤੁਸੀਂ ਵੀ ਰੱਖਿਆ ਹੋਇਆ ਆ?
ਆਪਣੇ ਕੋਲ ਜੀ ਉਹ ਮਧੂ ਆ ਸਟਾਰਟਿੰਗ 'ਤੇ ਅਤੇ ਹਾਂਜੀ, ਆਹ ਧਾਰੀ ਵਾਲਾ ਜਿਹੜਾ, ਇਹਨੂੰ ਪਚਾਨਵੇਂ ਕਹਿੰਦੇ ਆ ਜੀ।
ਅੱਛਾ, ਮਧੂ ਆ। ਹਾਂ, ਇਹ ਪਚਾਨਵੇਂ ਹੋ ਗਿਆ।
ਅਤੇ ਹਾਂਜੀ, ਇਹ ਆਪਣੇ ਕੋਲ ਬੋਬੀ ਖਰਬੂਜਾ ਵਾ, ਇੱਕ ਆਹ ਗੋਲਡਨ ਆ ਜੀ, ਇੱਕ ਆਪਣੇ ਕੋਲ ਗੋਲਡਨ ਆ।
ਹਾਂ, ਬਹੁਤ ਵੀ। ਅੱਛਾ, ਗੋਲਡਨ ਵੀ।
ਹਾਂਜੀ ਜੀ ਜੀ।
ਅੱਛਾ, ਤੁਸੀਂ ਕਾਫੀ ਵੈਰਾਈਟੀਆਂ ਰੱਖੀਆਂ ਨੇ।
ਇਹਦੇ ਕਾਫੀ ਕਿਸ ਹਾਂਜੀ ਕਿਸਮਾਂ ਦੇ ਵਿੱਚ ਹੈਗਾ ਜੀ। ਇਹ ਆਪਣੇ ਕੋਲ ਸੈਂਚਲੀ ਆ ਜੀ।
ਹਾਂ, ਇਹ ਸੈਂਚਰੀ ਹੋ ਗਿਆ ਤੁਹਾਡਾ ਹਦਵਾਣਾ, ਹਨਾ?
ਜੀ ਜੀ, ਬੋਬੀ ਖਰਬੂਜਾ, ਹਾਂਜੀ, ਉਹਦੇ ਵਿੱਚ ਵੀ ਆ ਜੀ ਜੀ, ਕਾਫੀ ਵਰਾਇਟੀਆਂ ਦੇ ਨਾਲ, ਜਿਹਦੇ ਨਾਲ ਵੀ ਮਤਲਬ ਗਾਹਕ ਨੂੰ ਇੱਥੇ ਆਉਣ ਅਤੇ ਦੁਬਾਰਾ ਦੂਸਰੀ ਦੁਕਾਨ 'ਤੇ ਨਾ ਜਾਣਾ ਪਵੇ, ਹਰੇਕ ਵਰਾਇਟੀ ਰੱਖਣੀ ਪੈਂਦੀ।
ਠੀਕ ਆ ਠੀਕ ਆ ਠੀਕ ਆ। ਹੂੰ
ਸੀਜ਼ਨ ਬਹੁਤ ਵਧੀਆ। ਦੇਖੋ ਜੀ, ਮਿਹਨਤ ਆ, ਮਿਹਨਤ ਦਾ ਡਰ ਨਹੀਂ, ਲੇਕਿਨ ਸੱਚੇ ਪਾਤਸ਼ਾਹ ਉਹ ਜਿੱਦਾਂ ਆਪਾਂ ਮਿਹਨਤ ਕਰਦੇ ਹਾਂ, ਉਹਦੇ ਵਿੱਚ ਬਰਕਤ ਪਾ ਰਿਹਾ ਜੀ।
ਹਾਂ,
ਜੇ ਆਪਾਂ ਚੰਗੇ ਕੰਮ ਲਈ ਤੁਰਦੇ ਹਾਂ ਤਾਂ ਸੱਚੇ ਪਾਤਸ਼ਾਹ ਦਾ ਵੀ ਓਟ ਆਸਰਾ ਹੈਗਾ ਨਾ ਮਗਰ।
ਬਿਨਾਂ ਸ਼ੱਕ ਬਿਨਾਂ ਸ਼ੱਕ। ਤੁਸੀਂ ਜਿਹੜੇ ਨੌਜਵਾਨ ਮੁੰਡੇ ਇਦਾਂ ਮਿਹਨਤ ਕਰ ਰਹੇ ਆ ਨਾ, ਅਸੀਂ ਦੇਖ ਰਹੇ ਹਾਂ ਜਿਨ੍ਹਾਂ ਨੂੰ, ਉਹ ਬੜੀ ਖੁਸ਼ੀ ਹੁੰਦੀ ਹੈ ਵੀ ਯਾਰ ਆਪ ਮੁੰਡੇ ਲੱਗੇ ਆ, ਹਜੇ ਪੰਜਾਬ ਦੀ ਜਵਾਨੀ ਭੱਜੀ ਨਹੀਂ ਇਸ ਤਰ੍ਹਾਂ ਵੀ ਅਸੀਂ ਨਹੀਂ ਜੀ ਮਿਹਨਤ ਕਰਦੇ।
ਜੀ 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 ਜੀ।
ਨੰਬਰ ਦੇ ਦਿਓ ਬਾਈ ਜੀ।
ਅਠਾਨਵੇਂ ਸੱਤ ਅੱਸੀ ਸਤਾਸੀ ਅੱਠ ਤੇਤੀ ਜੀ।
ਕਦੋਂ ਤੋਂ ਕਰ ਰਹੇ ਤੁਸੀਂ ਇਹ ਕੰਮ?
ਮੈਨੂੰ ਦਸ ਸਾਲ ਹੋ ਗਏ ਜੀ।
ਠੀਕ ਆ।
ਹਾਂਜੀ।
ਕਿੱਦਾਂ ਵਪਾਰ ਹਰ ਸਾਲ ਠੀਕ ਰਹਿੰਦਾ, ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਹਾਂਜੀ, ਬਹੁਤ ਵਧੀਆ ਰਹਿੰਦਾ। ਨਹੀਂ ਨਹੀਂ ਭਾਈ, ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਬਹੁਤ ਵਧੀਆ ਸੀਜ਼ਨ ਚੱਲਣ ਡਿਆ ਵਾ ਜੀ।
ਅੱਛਾ ਜੀ।
ਹਰੇਕ ਸਾਲ ਇੱਥੇ ਆਈਦਾ ਵਾ ਜੀ।
ਹੂੰ
ਮਲਸੀਆਂ ਤੋਂ ਚੱਲ ਕੇ ਇੱਥੇ ਆਈ ਅੱਡਾ ਲਾਉਂਦੇ ਆ ਭਾਈ।
ਅੱਛਾ ਜੀ, ਠੀਕ ਆ।
ਹਾਂਜੀ ਭਾਈ।
ਅੱਡਾ ਤੁਹਾਡਾ ਲੱਗਦਾ ਆ, ਬਿਨਾਂ ਸ਼ੱਕ ਲੱਗਦਾ।
ਜ਼ਿਆਦਾ ਸੈਂਚਰੀ ਹੀ ਲੈ ਰਹੇ ਲੋਕੀ ਜਾਂ ਪਚਾਨਵੇਂ ਲੈ ਰਹੇ ਆ?
ਨਹੀਂ, ਸੈਂਚਰੀ ਲੈ ਰਹੇ ਭਾਈ, ਸੈਂਚਰੀ।
ਸੈਂਚਰੀ ਜ਼ਿਆਦਾ ਡਿਮਾਂਡ ਆ।
ਹਾਂਜੀ ਭਾਈ।
ਠੀਕ ਆ। ਬੋਬੀ ਚੱਲਦਾ ਜ਼ਿਆਦਾ ਖਰਬੂਜਿਆਂ 'ਚ ਜਾਂ?
ਬੋਬੀ ਭਾਈ। ਸਭ ਤੋਂ ਬੈਸਟ ਖਰਬੂਜਾ, ਮਿੱਠਾ ਬਹੁਤ ਹੈ ਜੀ, ਬੋਬੀ ਚੱਲਦਾ ਜੀ।
ਅੱਛਾ, ਖਰਬੂਜੇ 'ਚ ਬਹੁਤ।
ਗਾਹਕ ਸਾਡੇ ਕੋਲ ਬੋਬੀ ਦੀ ਡਿਮਾਂਡ ਕਰਦਾ ਭਾਈ।
ਅੱਛਾ ਜੀ, ਹਜੇ ਕਿੰਨੇ ਦਿਨ ਚੱਲ ਜੂ
ਹਾਂਜੀ ਭਾਈ। ਹਜੇ ਤਕਰੀਬਨ ਡੇਢ ਕੁ ਮਹੀਨਾ ਚੱਲ ਜੂ ਜੀ।
ਮੰਡੀ? ਹਜੇ ਚੱਲੂਗੀ?
ਹਾਂਜੀ, ਡੇਢ ਕੁ ਮਹੀਨਾ।
ਕਿੱਥੇ ਤਾਂ ਇਹ ਜਿਹੜਾ ਇਲਾਕਾ ਸੀ, ਇੱਥੇ ਭੀੜ ਲੱਗੀ ਹੁੰਦੀ ਸੀ ਬਹੁਤ ਜ਼ਿਆਦਾ ਤੇ ਸੜਕ ਸਾਰੀ ਭਰੀ ਹੁੰਦੀ ਸੀ। ਹੁਣ ਪਰ ਇਹ ਮੰਡੀ ਬਹੁਤ ਘਟ ਗਈ। ਕਾਰਨ ਇਹਨਾਂ ਦੁਕਾਨਦਾਰਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਬਾਕੀ ਗਰਾਊਂਡ ਜਿਹੜੀ ਰਿਪੋਰਟ ਆ, ਉਹ ਆਪਾਂ ਖੇਤੀਬਾੜੀ ਦੇ ਨਾਲ ਸੰਬੰਧਿਤ ਤੁਹਾਨੂੰ ਦੱਸ ਦਿੱਤੀ ਵੀ ਸਮੱਸਿਆਵਾਂ ਕੁਝ ਹੈਗੀਆਂ ਨੇ। ਮੰਡੀ ਬਚਾਈ ਜਾ ਸਕਦੀ ਆ, ਲੋਕ ਤੁਹਾਡੇ ਕੋਲ ਆ ਸਕਦੇ ਆ ਜੇ ਅਸੀਂ ਮਾਲ ਦੀ ਜਿਹੜੀ ਕੁਆਲਿਟੀ ਪ੍ਰੋਪਰ ਦਿੰਨੇ ਆ, ਨਹੀਂ ਤੇ ਮਾੜੇ ਮਾਲ ਨੂੰ ਫਿਰ ਲੋਕਾਂ ਨੇ ਆਉਣਾ ਨਹੀਂ ਹੈਗਾ। ਬਾਕੀ ਤੁਹਾਡੇ ਸਾਹਮਣੇ ਆ ਵੀ ਜਿਹੜਾ ਚੀਜ਼ ਵਿਕਦੀ ਪਈ ਆ ਉਹ ਆ ਆ। ਠੀਕ ਆ ਜੀ, ਤੇ ਉਮੀਦ ਕਰਦੇ ਆ ਤੁਹਾਨੂੰ ਇਹ ਗੱਲਾਂ ਬਾਤਾਂ ਚੰਗੀਆਂ ਲੱਗੀਆਂ। ਰੂਪੇਵਾਲ ਮੰਡੀ ਸਾਡਾ ਦਿਖਾਉਣ ਦੀ ਇੱਛਾ ਚਿਰਾਂ ਤੋਂ ਸੀ, ਤੁਹਾਨੂੰ ਮੰਡੀ ਦਿਖਾਲਤੀ ਆਪਾਂ। ਬਾਕੀ ਤੁਸੀਂ ਕਦੇ ਇੱਧਰ ਆਉਣੇ ਆ ਤੇ ਤੁਸੀਂ ਰੂਪੇਵਾਲ ਮੰਡੀ 'ਚ ਦੇਖਿਓ, ਪਰ ਮੇਰੇ ਹਿਸਾਬ ਨਾਲ ਜੋ ਕਿਸੇ ਵੇਲੇ ਇਹ ਮੰਡੀ ਹੁੰਦੀ ਸੀ, ਇਹ ਉਹਦਾ ਸ਼ਾਇਦ ਚਾਲੀ ਕੁ ਪਰਸੈਂਟ ਵੀ ਹਿੱਸਾ ਹੁਣ ਨਹੀਂ ਹੈਗਾ। ਹੁਣ ਬਹੁਤ ਘੱਟ ਲੋਕ ਨੇ ਇੱਥੇ, ਬਹੁਤ ਘੱਟ ਵਿਕਰੇਤਾ ਨੇ, ਜਦ ਕਿ ਡਿਮਾਂਡ ਬਹੁਤ ਜ਼ਿਆਦੀ ਹੋ ਚੁੱਕੀ ਆ, ਵੱਧ ਚੁੱਕੀ ਆ, ਪਰ ਵੇਚਣ ਵਾਲੇ ਘੱਟ ਗਏ। ਸੋ ਉਹਦਾ ਕਾਰਨ ਇੱਕ ਆਲੇ ਦੁਆਲੇ ਆ ਲੱਗੀ ਹੋਈ ਮੱਕੀ ਵੀ ਆ ਕਿ ਕਿਸਾਨ ਇੱਧਰ ਨੂੰ ਸ਼ਿਫਟ ਕਰ ਰਹੇ ਆ, ਓਨੀ ਪ੍ਰੋਡਕਸ਼ਨ ਨਹੀਂ ਹੋ ਰਹੀ, ਤੇ ਜਾਂ ਫਿਰ ਕੁਆਲਿਟੀ ਜਿਹੜਾ ਹੈਗਾ ਆ ਉਹ ਸਬਜ਼ੀ ਜਾਂ ਇਹ ਕਹਿ ਲਓ ਵੀ ਇਹ ਖਰਬੂਜਾ ਹਦਵਾਣਾ ਨਹੀਂ ਆ ਰਿਹਾ। ਸੋ ਇੱਕ ਇਹ ਵੀ ਕਾਰਨ ਹੈਗਾ ਆ। ਪਰ ਕਮਾਈ ਕਮਾਈ ਹੈਗੀ ਆ, ਜਿਹੜੇ ਇੱਥੇ ਮਿਹਨਤ ਕਰ ਰਹੇ ਆ ਉਹ ਚਾਰ ਪੈਸੇ ਬਣਾ ਕੇ ਹੀ ਇੱਥੋਂ ਜਾ ਰਹੇ ਆ। ਸੋ ਬਾਈ ਹੱਥੀਂ ਮਿਹਨਤ ਕਰਨ ਵਾਲਿਆਂ ਦੇ ਪੱਲੇ ਕੁਛ ਨਾ ਕੁਛ ਪੈਂਦਾ ਆ। ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ ਜੁੜੇ ਰਹਿਣ ਦੇ ਲਈ, ਤੇ ਆਪਾਂ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਚੰਗੀ ਲੱਗੀ ਹੋਵੇ ਵੀਡੀਓ, ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਈਓ, ਔਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।